ਹਾਂਜੀ, ਮਕਾਨ ਦੀਆਂ ਨਿਵਾਂ ਪੱਟ ਰਹੇ ਸੀ ਜੀ ਤੇ ਆਹ ਇੱਕ ਨਾ ਥੱਲੇ ਸਾਨੂੰ ਘੜਾ ਲੱਭਿਆ ਜੀ। ਦੇਖਦੇ ਹਾਂ ਜੀ ਘੜੇ ਦੇ ਵਿੱਚ ਕੀ ਹੈ। ਤੇ ਆਹ ਦੇਖੋ ਜੀ, ਚੱਪਣ ਦਿੱਤਾ ਹੋਇਆ ਜੀ, ਉਹ ਚੱਪਣ ਚੱਕ ਲਿਆ ਉੱਤੋਂ ਤੇ ਉਹ ਦੇਖੋ ਜੀ ਘੜਾ ਪਿਆ। ਦੇਖਦੇ ਹਾਂ ਇਹਨੂੰ ਕੱਢ ਕੇ ਵੀ ਕੀ ਨਿਕਲਦਾ ਇਹਦੇ ਵਿੱਚੋਂ। ਤੇ ਦੇਖਦੇ ਹਾਂ ਜੀ ਕੀ ਨਿਕਲਦਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਪੱਟ ਰਿਹਾ ਜੀ ਸੱਬਲਾਂ ਨਾਲ ਨੀਚੋਂ। ਹਾਂਜੀ, ਦੇਖਦੇ ਹਾਂ ਜੀ ਫਿਰ ਕੀ ਨਿਕਲਦਾ ਇਹਦੇ ਚੋਂ। ਤੇ ਬਾਈ ਵੀ ਪੱਟੀ ਜਾਂਦਾ ਹੈ, ਪੱਟੀ ਜਾਂਦਾ ਹੈ। ਲਓ ਜੀ, ਥੋੜ੍ਹਾ ਜਿਹਾ ਰਹਿ ਗਿਆ ਪੱਟਣ ਵਾਲਾ। ਬਾਈ ਵੀ ਪੱਟੀ ਜਾਂਦਾ ਹੈ, ਥੱਲੋਂ ਮਿੱਟੀ ਕੱਢ ਰਿਹਾ। ਐ ਨਹੀਂ ਪੱਟਿਆ ਜਾਂਦਾ ਇਹ, ਇਹ ਸੱਬਲਾਂ ਨਾਲ ਥੱਲੋਂ ਕੱਢਣੀ ਪਊ ਮਿੱਟੀ। ਮੈਨੂੰ ਨਹੀਂ ਲੱਗਦਾ ਵੀ ਇਹਦੇ ਵਿੱਚ ਕੁਛ ਹੋਊਗਾ। ਚਲੋ ਦੇਖਦੇ ਹਾਂ ਜੀ ਕੀ ਨਿਕਲਦਾ ਇਹਦੇ ਵਿੱਚੋਂ।
ਹਾਂਜੀ, ਬਸ ਥੋੜ੍ਹਾ ਜਿਹਾ ਰਹਿ ਗਿਆ ਕੱਢਣ ਵਾਲਾ। ਤੇ ਦੇਖੋ ਜੀ, ਲਓ ਜੀ, ਇਹ ਤਾਂ ਮੈਨੂੰ ਖਾਲੀ ਲੱਗਦਾ, ਇਹਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੁਛ ਹੋਊਗਾ। ਇਹ ਲਓ ਜੀ, ਇਹ ਤਾਂ ਖਾਲੀ ਨਿਕਲ ਗਿਆ ਜੀ। ਬਾਈ ਨੇ ਮਿਹਨਤ ਤਾਂ ਬਹੁਤ ਕੀਤੀ ਸੀ ਘੜੇ ਨੂੰ ਪੱਟਣ ਵਾਸਤੇ, ਪਰ ਇਹ ਖਾਲੀ ਨਿਕਲਿਆ ਜੀ, ਵਿੱਚ ਕੁਛ ਨਹੀਂ। ਦੇਖੋ, ਹੋ ਵੀ ਸਕਦਾ ਸੀ ਕੁਛ, ਕੋਈ ਪਤਾ ਨਹੀਂ ਹੁੰਦਾ, ਕਈ ਵਾਰ ਖਜ਼ਾਨਾ ਮਿਲ ਵੀ ਜਾਂਦਾ ਹੈ। ਚਲੋ ਕੋਈ ਗੱਲ ਨਹੀਂ, ਹੋਰ ਦੇਖਦੇ ਹਾਂ ਜੀ, ਕਿਸੇ ਨਿਉਂ ਦੇ ਵਿੱਚੋਂ ਕੁਛ ਹੋਰ ਨਿਕਲਦਾ। ਚਲੋ ਅਗਲੀ ਵੀਡੀਓ ਫੇਰ ਪਾਵਾਂਗੇ। ਧੰਨਵਾਦ ਜੀ।